ਲਓ ਜੀ, ਚਾਰੇ ਪਾਸੇ ਪਾਣੀਓ ਪਾਣੀ ਹੋ ਗਿਆ ਬਾਈ। ਦੇਖੋ ਕਿਹੜੇ ਹਿਸਾਬ ਨਾਲ ਮੀਂਹ ਪਿਆ ਏ, ਗਲੀਆਂ ਭਰੀਆਂ ਪਿਆ ਬਾਈ, ਦੇਖ ਲਓ ਪੈਰ ਵੀ ਨਹੀਂ ਦਿਖਦੇ ਹੈਗੇ। ਚੰਗਾ ਮੀਂਹ ਪਿਆ ਏ, ਕਰਤਾ ਇੱਥੇ ਵੀ ਪਾਣੀਓ ਪਾਣੀ।
ਪਤਾ ਆਦੇ ਹੱਥ ਲਵੇੜੇ ਦਿੱਤੇ।
ਲਵੇੜ ਦੇ। ਲਓ ਬਾਈ, ਦੋ ਘੰਟੇ ਲਗਾਤਾਰ ਮੀਂਹ ਪੈਣ ਤੋਂ ਬਾਅਦ ਮਾ ਪਾਣੀਓ ਪਾਣੀ ਕਰਤਾ ਬਾਈ। ਚੰਗਾ ਮੀਂਹ ਪਿਆ ਕਹਿੰਦੇ ਜਿਹਨੂੰ। ਹਾਂ ਦੇਖ ਲਓ, ਤਕਰੀਬਨ ਦਸ ਕੁ ਮਿੰਟ ਹੋ ਗਏ ਬਾਈ ਘਟੇ ਨੂੰ, ਨਹੀਂ ਤਾਂ ਗਲੀ ਨੂੰ ਸਾਹ ਨਹੀਂ ਤਾਂ ਹੁੰਦਾ। ਪਾਣੀਓ ਪਾਣੀ ਹੋ ਗਿਆ, ਵਧਣ ਲੱਗ ਗਿਆ ਪਾਣੀ, ਦੇਖ ਲਓ ਬਾਈ। ਬਾਕੀ ਖੇਤਾਂ ਕੰਨੀ ਜਾ ਕੇ ਦੇਖਦੇ ਕਿਆ ਸਿਸਟਮ ਹੈ। ਆਹ ਗਲੀ ਦਾ ਬਾਈ ਸਿਰੇ ਤੱਕ ਕੇ ਪਾਣੀ ਗਿਆ ਭਰੀ ਵੀ, ਦੇਖੋ ਚੰਗਾ ਮੀਂਹ ਪੈ ਗਿਆ। ਦੇਖੋ ਬਾਈ, ਸਾਰੀ ਗਲੀ ਪਾਣੀ ਕੇ ਭਰੀ ਵੀ ਆ, ਜਿੱਧਰ ਨੂੰ ਦੇਖਦੇ ਪਾਣੀ ਉਹ ਪਾਣੀ ਕਰਤਾ ਰੱਬ ਨੇ। ਲਓ ਜੀ ਬਾਈ, ਮੋਟਰ ਵਾਲੀ ਸਾਈਡ ਗੇੜਾ ਮਾਰਨ ਆਏ ਆ ਤੇ ਕਣਕਾਂ 'ਚ ਦਿਖਾਉਂਦੇ ਤੁਹਾਨੂੰ ਕਿਆ ਕੰਡੀਸ਼ਨ ਹੈ। ਕਣਕਾਂ 'ਚ ਵੀ ਬਾਈ ਪਾਣੀ ਖੜ ਗਿਆ, ਦੇਖੋ ਇੱਥੇ ਵੀ ਪਾਣੀ ਦਿਖਣ ਲੱਗ ਗਿਆ ਬਾਈ, ਚੰਗਾ ਮੀਂਹ ਪੈ ਗਿਆ। ਕਰੋ ਚੈੱਕ। ਬਾਕੀ ਬਾਈ ਜਿਹੜਾ ਤੇਲਾ ਤੁਲਾ ਜਿਹਾ ਪਿਆ ਤਾਂ ਉਹਦਾ ਧੋਤਾ ਚੰਗੀ ਤਰ੍ਹਾਂ ਰੱਖ ਕੇ। ਬਾਈ ਮੌਸਮ ਹੈਗਾ ਬਾਹਲੀ ਖਰਾਬ, ਬੱਦਲ ਗੜਗੜ ਪੂਰੀ ਕਰਦਾ ਏ, ਦੇਖ ਲਓ ਮੌਸਮ, ਕਾਲੀ ਘਟਾ ਪੂਰੀ ਛਾਈ ਪਈ ਆ ਬਾਈ। ਲਓ ਜੀ ਬਾਈ, ਮੰਡ ਕੰਨੀ ਨੂੰ ਗੇੜਾ ਮਾਰਨ ਚੱਲੇ ਸੂਏ ਪਾਰ। ਰਸਤੇ ਜੱਗਾ ਮਿਲ ਗਿਆ, ਜੱਗੇ ਨੇ ਛਤਰੀ ਚੱਕ ਲਈ, ਮੈਂ ਤਾਂ ਹੀ ਮੀਂਹ ਹਟ ਗਿਆ। ਹਾਂ
ਨਹੀਂ ਦੇਖ ਕੇ ਆਉਂਦੇ ਆ, ਕਰਾ ਮਾਰਿਆ ਤਾਂ ਮੈਂ ਮੈਂ ਚੈੱਕ ਕਰ ਲਈ ਵੀ ਜ਼ੀਰੋ ਜ਼ੀਰੋ ਆ।
ਆ ਦੇਖ ਲਓ ਤੁਸੀਂ ਬਾਈ, ਸੜਕ ਪਰ ਵੀ
ਆ ਗਟੇ ਫੁੱਲ ਭਰਤੇ, ਸੁੱਕੇ ਪਏ ਤੇ।
ਸੜਕ 'ਤੇ ਪਾਣੀ ਆਹ ਹਿਸਾਬ ਨਾਲ ਜੱਗੇ ਨੇ ਲੁੱਕ ਜ਼ਿਆਦਾ ਪਾਈ ਵੀ ਇੱਧਰ ਨੂੰ, ਇਹ ਸੁੱਕੇ ਵਾਲੀ ਲੁੱਕ ਹੈ ਬਾਈ। ਪਾਹੀ ਦੇ ਲਓ ਜੱਗੇ, ਇਹ ਪੱਧਰੀ ਕਰੀ ਵੀ ਇਹ ਪਾਣੀ ਤੇ ਚੰਗਾ ਪੈ ਗਿਆ।
ਪੂਰਾ ਮੀਂਹ ਪੈ ਗਿਆ ਜੀ, ਪਾਣੀ ਜਿੰਨਾ ਹੋਣ ਨਾ ਪਵੇ ਬਹੁਤ ਆ।
ਹਾਂ ਕਾਹਤੇ ਆ
ਇੰਨਾ ਕੁ ਕੁਛ ਨਹੀਂ ਕਹਿੰਦਾ, ਨਹੀਂ ਨੁਕਸਾਨ ਆ ਉਹ।
ਜੱਗੇ? ਪਿਆਜ਼ ਤੂੰ ਕਹਿੰਦਾ ਸੁੱਕੇ ਤੇ
ਤੇ ਪਏ ਦੇ ਲਾ ਫੁੱਲ ਡਬੋ ਤੇ।
ਬਾਈ ਆਇਆ ਨਾ ਪਿਆ ਦੋ ਘੰਟੇ। ਜੱਗੇ ਕਹਿੰਦੇ ਹੋਰ ਪਾਸੇ ਨੁਕਸਾਨ ਵੀ ਬਹੁਤ ਹੋਇਆ ਤੇ
ਬਹੁਤ ਵਧੀਆ, ਬਹੁਤ ਵਧੀਆ।
ਕਿ ਸੁਣਿਆ। ਹਾਂ
ਹੂੰ ਸਟੇਟ ਤੇ ਲੱਗਿਆ ਤਾਂ ਮੋਰਿੰਡਾ ਕੇ ਇਹਨੂੰ ਖਾਸੀ ਪਈ ਆ।
ਬਾਈ, ਜਿਹਦੇ ਐਹਣ ਪੈ ਗਈ ਕਣਕ ਪਰ ਇਸ ਟਾਈਮ ਭਗੋਲੇ ਚ ਤੀ ਬਾਈ, ਜਿਹਦੀ ਬਾਲ ਟੁੱਟ ਗਈ ਖਤਮ, ਉਹ
ਹੂੰ ਔਰ ਪੂਰੀ ਤਹਿ ਲਾਤੀ ਉੱਥੇ, ਚੰਗੀ ਪਈ ਆ। ਆਪਾਂ ਫੇਰ ਬਚਾਓ ਜਾਂ ਨਹੀਂ ਨਹੀਂ ਲੰਬੀ ਤਾਂ ਨਹੀਂ ਪਈ, ਟੇਢੀ ਤੇੜੀ ਤਕੜੀ ਆ।
ਨਹੀਂ ਲੰਬੀਆਂ ਪੈ ਗਈਆਂ, ਉਹ ਟੇਢੀਆਂ ਕਰਤੀਆਂ। ਆਏ ਤਾਂ ਜਿਹੜੀ ਟੁੱਟ ਗਈ ਜੱਗੇ ਉਹ ਤਾਂ ਫਿਰ ਜਾਨ ਘਟ ਗਈ।
ਹਾਂ, ਜਿਹਦੇ ਗਰਦਨ ਮਾ ਵੱਜਿਆ ਉਹ।
ਹੂੰ ਬਾਕੀ ਬਾਈ ਹੁਣ ਨਾ ਪਵੇ ਜੱਗੇ, ਮੈਂ ਗਲੀ ਚ ਨੂੰ ਲੰਘ ਕੇ ਆਇਆ, ਇੰਨਾ ਪਾਣੀ ਤਾਂ ਪੁੱਛਣਾ ਤੂੰ।
ਪਿੰਡ 'ਚ ਤਾਂ ਫਿਰ ਇਕੱਠਾ ਹੋ ਜਾਂਦਾ।
ਹੂੰ ਕੱਲੇ ਕੱਲੇ ਕੋਠੇ ਕੋਠਿਆਂ ਦਾ ਚੁਆਰਿਆਂ ਦਾ, ਨਾਲੀਆਂ ਛੋਟੀਆਂ ਐ।
ਸਾਧਨ ਨਾਲੀਆਂ ਛੋਟੀਆਂ ਸਾਧਨ ਦੇ ਟਾਇਰ ਕੱਟ ਗਿਆ ਬਸ।
ਕਿਆ ਹੋ ਗਿਆ? ਟਾਇਰ ਕੱਢ ਗਿਆ? ਫੇਰ ਤੂੰ ਵੀ ਤਾਂ ਜਾਂਦਾ ਟਾਇਰ ਖੋਲ ਕੇ ਆਉਣੇ ਤੇ ਆ ਰਿਹਾ, ਕਹਿੰਦਾ ਟਾਇਰ ਖੋਲ ਕੇ ਆਇਆ।
ਨਹੀਂ, ਟਾਇਰ ਖੋਲ ਕੇ ਤੁਰ ਨਹੀਂ ਹੁੰਦਾ, ਚੱਪਣੀ ਨਾਲੇ ਪੈਰ ਖੜਦਾ।
ਅੱਛਾ, ਬਾਕੀ ਕਣਕਾਂ ਨੂੰ ਤਾਂ ਫਾਇਦਾ ਹੋ ਗਿਆ ਜੱਗੇ, ਮਤਲਬ ਜਿਹੜੀ ਐਹਣ ਹੁਣ ਉਹਨੇ ਖਰਾਬ ਕਰਿਆ ਉਦਾਂ ਠੀਕ ਹੈ, ਹੁਣ ਨਾ ਪਵੇ ਜਿਹੜਾ ਕੱਲ ਨੂੰ
ਕਣਕ ਨੂੰ ਤਾਂ ਫਾਇਦਾ ਹੀ ਆ। ਹਾਂ, ਹੁਣ ਹੁਣ ਨਾ ਪਵੇ, ਜਿਹੜਾ ਹੁਣ ਪਾਣੀ ਇਹ ਖਾ ਜਾਣਾ ਕਿਉਂਕਿ ਭਰ ਗਿਆ, ਉਹ ਤਾਂ ਕੰਮ ਖਰਾਬ ਕਰੂਗਾ ਫਿਰ।
ਜਿਹੜਾ ਕੱਲ ਨੂੰ ਦੱਸਿਆ ਪਿਆ। ਹਾਂ, ਬੱਖੀ ਪਾੜੂ
ਉਹਦਾ ਵੱਖੀ ਪਾੜ ਨਹੀਂ ਪਊ ਫਿਰ ਜੇ ਹੁਣ ਹੋਰ ਹੋ ਗਿਆ।
ਬਾਈ। ਦੋ ਦਿਨ ਮੀਂਹ ਦੱਸਿਆ ਪਿਆ ਤਾਂ ਮੀਂਹ ਮੀਂਹ ਕਰੀ ਗਏ ਸਾਰੇ ਸਿਆਲ, ਹਵਾ ਨੂੰ ਨਹੀਂ ਪਿਆ, ਲੋਹੜੀ ਨੂੰ ਨਹੀਂ ਪਿਆ, ਹੁਣ ਪਿਆ ਏ।
ਹਾਂ ਹਾਂ, ਹੁਣ ਹੁਣ ਕਹਿੰਦੇ ਪੈਵੇ ਨਾ
ਹੁਣ ਕਹਿੰਦੇ ਪਵੇ ਨਾ। ਇੱਕ ਮੀਂਹ ਨੇ ਹੀ ਤਸੱਲੀਆਂ ਕਰਾਤੀਆਂ। ਤੁਸੀਂ ਦੇਖ ਲਓ ਕਣਕਾਂ 'ਚ ਪਾਣੀ ਬਾਈ, ਇਹਨਾਂ ਨਾਲ ਪਾਣੀ ਖੜ ਗਿਆ ਸਾਰੀਆਂ ਕਣਕਾਂ 'ਚ ਮੈਂ
ਪੂਰਾ ਪਾਣੀ ਜਿੰਨਾ ਪੈ ਗਿਆ।
ਕਿ ਨਹੀਂ। ਬਾਕੀ ਉਧਰ ਬਾਈ ਮਿਸਤਰੀ ਵੀ ਲੱਗੇ ਵੇ ਤੇ ਫਾਰਮ 'ਚ, ਉਹ ਵੀ ਮੈਨੂੰ ਲੱਗਦਾ ਝੁੰਗੀ 'ਚ ਲੁਕੇ ਬੈਠੇ ਹਲੇ।
ਅੱਜ ਤਾਂ ਆਏ ਨਹੀਂ ਤੇ
ਆਏ ਨਹੀਂ ਬਚਾ ਰਿਹਾ ਫਿਰ ਤਾਂ। ਲਓ ਜੀ ਬਾਈ, ਆਹ ਸੀਨ ਵੀ ਨਵਾਂ ਹੀ ਹੋ ਗਿਆ, ਧੁੱਪ ਵੀ ਨਿਕਲੇ ਜੱਗੇ।
ਕਣਕ ਤਕੜੀ ਟੇਢੀ ਕਰਤੀ ਉਹਦੇ ਕੋਲ
ਹਾਂ ਹਾਂ, ਤਕੜੀ ਕਣਕ ਆ ਬਾਈ, ਜਿੱਕਣਾ ਆਪਣੀ ਟੇਢੀ ਹੋ ਗਈ। ਜੱਗੇ ਆ ਕਿਆ ਹੋ ਗਿਆ?
ਗਿਰ ਗਈ ਧੁੱਪਾਂ, ਮੌਸਮ ਧੁੱਪਾਂ ਸੂਰਜ
ਨਾ ਨਾ ਮੌਸਮ ਨਹੀਂ ਜੱਗੇ, ਜਿਹੜੀ ਜ਼ਿਆਦਾ ਤਕੜੀ ਕਣਕ ਹੈ।
ਗਿਆ ਜਾਣਾ ਕਰਦਾ ਨਹੀਂ ਬੈਠ ਗਈ।
ਹਾਂ ਦੇਖ ਲਓ ਹੁਣ ਬਾਈ, ਉਦਾਂ ਕੁਛ ਨਹੀਂ, ਹੁਣ ਹਵਾ ਨਾ ਚੱਲੇ।
ਕੱਦ ਬਹੁਤ ਕੱਢ ਗਈ ਕਣਕ।
ਜੱਗੇ ਕਣਕ ਜ਼ਿਆਦਾ ਕੱਦ ਕੱਢ ਗਈ। ਦੇਖ ਲਓ ਬਾਈ, ਧੁੱਪ ਨਿਕਲ ਗਈ, ਹੁਣ ਮੀਂਹ ਪੈ ਕੇ ਹਟਿਆ ਹੈ। ਇੱਧਰ ਨੂੰ ਤਾਂ ਬੱਦਲਾਂ 'ਚ ਸੂਰਜ, ਬੱਦਲਾਂ ਦੇ ਵਿੱਚ ਹੀ ਸੂਰਜ ਆ, ਦੇਖ ਲਓ ਜੀ। ਇੱਧਰ ਫਾਰਮ ਦੇ ਨੇੜੇ ਪਹੁੰਚ ਗਏ ਬਾਈ ਨੇਤਰ ਬਾਈ ਨਾਲੇ ਦੇ। ਇੱਥੇ ਵੀ ਪਾਣੀ ਉਹ ਪਾਣੀ ਕਰਤਾ ਜੱਗੇ। ਮਿਸਤਰੀ ਮੈਂ ਕਹਿੰਦਾ ਦੋ ਦਿਨ ਉਰੇ ਵੀ ਨਹੀਂ ਆਉਣੇ ਹੁਣ। ਲੈ ਦੇਖ ਲਓ ਬਾਈ, ਪਿੱਲਰ ਜਿਹੜਾ ਜੱਗੇ ਸਾਰੇ ਹੀ ਖੜੇ ਕਰਤੇ ਤੇ ਐਂ ਤਿਆਰ ਆ ਲੈਣ ਬਾਈ।
ਹਾਂ, ਪਿੱਲਰ ਤਾਂ ਕਰ ਦਿੱਤੇ ਨੇ ਖੜੇ ਕੱਲ ਕੱਲ।
ਹੈਂ ਵਧੀਆ ਰਹੇ ਬਾਈ, ਆ ਪਿੱਲਰ ਕੱਲ ਖੜੇ ਕਰ ਗਏ। ਨਹੀਂ ਹੁਣ ਦੇਖ ਲਓ ਟੋਏ ਸਾਰੇ ਪਾਣੀ ਕੇ ਭਰ ਗਏ। ਬਾਕੀ ਪਾਪਾ ਜੀ ਨੂੰ ਪੁੱਛ ਲੈ ਕਿ ਝੁੰਗੀ ਤਾਂ ਨਹੀਂ ਚੋਈ ਹੈ। ਬਾਕੀ ਆ ਜਿਹੜਾ ਬਾਈ ਕਮਰਾ, ਇਹ ਵੀ ਪੈਟ ਪਾ ਚਲੇ ਗਿਆ ਤਾਂ। ਵਾਹ ਜੀ ਵਾਹ, ਤੰਬੂ ਤਾਂ ਨਹੀਂ ਚੋਇਆ ਪਾਪਾ ਜੀ? ਠੀਕ ਹੀ ਰਿਹਾ ਤੰਬੂ, ਠੀਕ ਹੀ ਰਿਹਾ। ਬਹੁਤ ਮੀਂਹ ਪੈ ਗਿਆ ਜੀ। ਹੂੰ ਰੋਟੀ ਆ ਗਈ ਬਾਈ ਪਾਪਾ ਜੀ ਦੀ। ਲੈ ਸਰੂਆਂ ਸਰੂਆਂ ਵੀ। ਲਓ ਜੀ ਬਾਈ, ਉਹ ਖੇਤ ਮਾ ਪਹੁੰਚ ਕੇ ਜਿੱਥੇ ਜੱਗੇ ਨੇ ਕਰਾਹ ਮਾਰਿਆ ਤਾਂ ਕਹਿੰਦਾ ਮੀਂਹ ਨੇ ਜ਼ੀਰੋ ਲੈਵਲ ਵੀ ਚੈੱਕ ਕਰਤਾ। ਹੋ ਗਿਆ।
ਹਾਂ ਦੇਖ ਖੜਾ ਪਾਣੀ ਇੱਕ ਵਾਰ ਤਾਂ
ਲੈ ਕਰਾਹ ਮਾਰਿਆ ਤਾਂ ਹੋ ਗਿਆ ਲੋਟ।
ਮੋਟਾ ਮੋਟਾ ਹੀ ਮਾਰਿਆ ਦਵਾਂ ਦਾ, ਇੰਨੀ ਰੀਝ ਨਾਲ ਨਹੀਂ
ਹਾਂ ਦੇਖੋ ਬਾਈ, ਇਹ ਵੀ ਪਾਸ ਹੋ ਗਿਆ, ਕਰਤਾ ਇੱਥੇ ਵੀ ਪਾਣੀ ਉਹ ਪਾਣੀ। ਅੱਗੇ ਯਾਰ ਉਹਦੇ ਪਾਣੀ ਲਾਤਾ ਤੇ ਇਹਨਾਂ ਨੇ ਕਣਕ ਨੂੰ, ਤਾਂ ਹੀ ਇੰਨਾ ਪਾਣੀ ਖੜਾ ਬਾਈ।
ਪਾਣੀ ਲਾ ਕੇ
ਆਹ ਕਣਕ ਨੂੰ ਪਾਣੀ ਲਾਤਾ ਤਾ, ਲੈ ਬਣ ਗਿਆ ਦਾ ਖੇਤ। ਜੇ ਹੁਣ ਛੇੜਾ ਛੇੜਦਾ, ਹੁਣ ਨਹੀਂ ਤਾਂ ਹੋਣਾ ਕੁਛ ਵੀ।
ਹੁਣ ਨਹੀਂ ਲੱਗਦਾ ਵੀ ਹੁਣ
ਵਧੀਆ ਰਿਹਾ ਬਾਈ ਜੱਗਾ ਵੀ, ਜਿਹੜਾ ਪਾਣੀ ਆਪਣਾ ਮਤਲਬ ਬਾਹ ਬੂ ਕੇ ਪੱਧਰਾ ਕਰ ਗਿਆ, ਬਾਹੀ ਚੰਗੀ ਕਰ ਗਿਆ।
ਬਾਹੀ ਤਾਂ ਬਹੁਤ ਹੋ ਗਈ
ਨਹੀਂ
ਦੇਤਾ ਕਰਾ ਦਾ ਫਾਇਦਾ।
ਕਰਾ ਤਾਂ ਫਾਇਦਾ ਤਾਂ ਹੈਗਾ। ਚੱਲ ਇਹਨੂੰ ਲੋੜ ਵੀ ਦੀ ਹੁਣ ਬਸ ਅੱਗੇ ਪਾਣੀ ਦੀ।
ਹੂੰ
ਹੁਣ ਬਾਹ ਕੇ ਛਿਟੀਆਂ ਲਾ ਕੇ ਗੰਨਾ ਲਾ ਦਿਓ।
ਰੇ ਪਾਉਣਾ ਇਹਦਾ।
ਹੂੰ ਲੈ ਬਾਈ, ਧੁੱਪ ਐਨ ਤਿੱਖੀ ਨਿਕਲਿਆ ਜੀ, ਵਧੀਆ ਬਾਈ। ਹੁਣ ਮਤਲਬ ਹੁਣ ਮੀਂਹ ਦੀ ਲੋੜ ਵੀ ਨਹੀਂ ਹੈਗੀ, ਐਦਾਂ ਹੀ ਰਹੇ ਮੌਸਮ ਵਧੀਆ ਬਾਈ। ਉਹ ਦੇਖੋ ਸੂਰਜ ਆਂਡੇ ਮੰਗਣ ਚਮਕਦਾ ਹੁਣ। ਚੱਲ ਚਲੀਏ ਹੁਣ। ਲਓ ਜੀ ਬਾਈ, ਕਣਕਾਂ ਠੀਕ ਆ ਆਪਣੀ, ਮਹਾਰਾਜ ਦੀ ਕਿਰਪਾ ਗੱਲ। ਤੇ ਲਸਣ ਦੇ ਲਾਗੇ ਪਹੁੰਚ ਗਏ ਬਾਈ। ਆਹ ਸਾਡਾ ਪਾਣੀ ਖੜਾ ਜਿਹੜਾ ਬਰਸੀਨ ਵਾਲਾ ਵੱਢ ਹੈ, ਜਵੀ ਵਾਲਾ ਦਾ। ਕਣਕਾਂ 'ਚ ਵੀ ਬਾਈ ਪਾਣੀ ਖੜ ਗਿਆ। ਆ jaanmahal ਵਾਲੀ ਬਾਈ, ਇਹ ਵੀ ਕਣਕ ਵਧੀਆ ਖੜੀ ਹੈ। ਤੇ ਇੱਧਰ ਆਪਣੇ ਵਾਲੀ ਆ ਬਾਈ, ਇਹ ਵੀ ਠੀਕ ਹੈ। ਦੇਖੋ ਵੀ ਜਿੰਨਾ ਪਾਣੀ ਲਾਉਂਦੇ ਹੁੰਦੇ ਵੀ ਉਨਾ ਕੁ ਪਾਣੀ ਬਾਈ ਖੜਾ ਇਹ ਕਣਕ 'ਚ। ਗਲੀਆਂ ਦਾ ਹਾਲ ਦੇਖ ਲਓ ਬਾਈ, ਜਿੰਨਾ ਵੀ ਗੰਦ ਦਾ ਸਾਰਾ ਉੱਪਰ ਆ ਗਿਆ, ਲੰਘਣਾ ਵੀ ਔਖਾ ਹੋ ਜਾਂਦਾ ਬਾਈ। ਦੇਖੋ ਸਾਰੀ ਗਲੀ ਵੱਲੋਂ ਪਾਣੀ ਚੱਲਿਆ ਵਾ ਬਾਈ, ਦੇਖ ਲਓ ਇਹਦੇ ਵੱਲੋਂ ਜਿੰਨਾ ਵੀ ਨਾਲੀਆਂ 'ਚ ਗੰਦ ਦਾ ਸਾਰਾ ਉੱਪਰ ਆ ਗਿਆ, ਦੇਖੋ ਬੁਰੇ ਹਾਲ ਹੈ। ਲਓ ਜੀ ਬਾਈ, ਖੇਤਾਂ 'ਚ ਪੈ ਗਿਆ ਮੀਂਹ। ਪ੍ਰਧਾਨ ਬਾਈ ਹੁਣ ਗਿੱਲੇ 'ਚ ਗੰਨਾ ਭਰੀਆਂ ਬੰਨ ਕੇ ਲਿਆਉਂਦਾ ਬਾਹਰ ਨੂੰ।
ਪ੍ਰਧਾਨ ਭਾਈ ਚਿੱਟਾ ਆ ਗਿਆ ਬਈ। ਚਿੱਟਾ ਪ੍ਰਧਾਨ ਦਾ ਚਿੱਟਾ ਕਿੱਥੇ?
ਰੋਟੀ ਕਿਆ ਹੋ ਗਿਆ?
ਨਾ ਆ ਗਿਆ, ਚਿੱਟਾ ਆ ਗਿਆ।
ਪ੍ਰਧਾਨ ਕਹਿੰਦਾ ਚਿੱਤਾ ਆ ਗਿਆ।
ਪ੍ਰਧਾਨ ਨੇ ਹੱਥ ਲਪੇੜੇ ਦਿੱਤੇ।
ਲਵੇੜ ਦੇ। ਪ੍ਰਧਾਨ ਕੰਮ ਛਿੜ ਗਿਆ,
ਬਹੁਤ ਸਾਹਮਣੇ ਕੰਮ ਛਿੜ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੀਂਹ ਨੇ ਕੰਮ ਖਰਾਬ ਕਰਤਾ ਹੈ।
ਹਾਂ, ਮੀਂਹ ਨੇ ਕੰਮ ਖਰਾਬ ਕਰਤਾ ਉਹਨੇ।
ਰਹਿ ਥੋੜੇ ਗਿਆ ਤਾਂ ਗੰਨਾ, ਤਿੰਨ ਟਰਾਲੀਆਂ।
ਤਿੰਨ ਟਰਾਲੀਆਂ ਟਰਾਲੀ
ਹੁਣ ਇੱਕ ਹੁਣ ਇੱਕ ਨੇ ਕੀ ਕਰਨਾ?
ਹੁਣ ਇਹ ਟਰਾਲੀ ਸਿੱਟਣਾ ਘਰ ਤੇ ਜਾ ਕੇ,
ਉਹ ਤੁਹਾਡੀ
ਟਰਾਲੀ 'ਚ ਪਾਉਂਗੇ। ਟਰਾਲੀ ਭਰੀ ਖੜੀ ਅੱਧੀ ਘਰਾਂ।
ਇੱਕਣਾ ਕਿਹੜੇ ਲਾਏ ਆ?
ਹਾਂ, ਇੱਕ ਕਿਹੜਾ ਪਹਿਲਾਂ ਲਾਤਾ।
ਦੋ ਹੋ ਰਹੇ ਤੇ ਬਾਅਦ ਚਾਰ ਗੇੜੇ ਹੋ ਗਏ।
ਚੰਗਾ ਮੀਂਹ ਪੈ ਗਿਆ ਜੀ।
ਬਹੁਤ ਮੀਂਹ ਪੈ ਲਿਆ ਉਹਨੇ ਬਾਈ, ਜਾਣੀ ਬਚਾਓ ਆ ਫਿਰ ਵੀ ਆਪਣਾ ਤਾਂ ਬਚਾਓ ਆ।
ਹਾਂ ਬਚਾਓ ਆ, ਆਸੇ ਪਾਸੇ ਐਨ ਪੈ ਲਈ ਕਈ ਜਗ੍ਹਾ।
ਹਾਂ, ਆਪਣੇ ਬਚਾਓ ਆ।
ਐਕਣਾ ਪ੍ਰਧਾਨ ਬਾਈ ਘਰ ਨੂੰ ਲੈ ਕੇ ਜਾਂਦਾ, ਘਰ ਟਰਾਲੀ ਭਰੂਗਾ ਫਿਰ ਉੱਪਰ ਨੂੰ ਜਾਊਂਗੀ।
ਹਾਂ, ਫਿਰ ਉੱਪਰ ਨੂੰ ਜਾਣਾ, ਡਬਲ ਕੰਮ ਛਿੜ ਗਿਆ।
ਠੀਕ ਹੈ, ਡਬਲ ਕੰਮ ਛਿੜ ਗਿਆ। ਇਹ ਤਾਂ ਹੈ, ਕਿੱਥੇ ਖੇਤ ਮੈਂ ਭਰ ਜਾਣਾ ਤਾਂ।
ਹਾਂ, ਖੇਤੋਂ ਭਰਦਾ ਤਾਂ ਰੋਜ਼।
ਹੂੰ ਚੱਲ ਕੋਈ ਨਹੀਂ, ਹੁਣ ਜਿਹੜਾ ਪੈ ਗਿਆ ਗੱਲ ਕਰਨਾ ਪੈਣਾ ਬਾਈ ਕਿ ਨਹੀਂ।
ਹਾਂ, ਹੁਣ ਪਤਾ ਕਿਆ ਕਰਿਆ ਮੈਂ?
ਹਾਂ
ਪਹਿਲਾਂ ਉੱਧਰ ਤੇ ਵੱਢ ਲਿਆ, ਮੈਂ ਘਰ ਨੂੰ ਆਉਂਦਾ, ਮੈਂ ਉੱਧਰ ਤੇ ਵੱਢ ਲਿਆ ਪਹਿਲਾਂ, ਹੁਣ ਬਾਹਰ ਕੱਢ ਕੇ ਵੀ ਲੱਦ ਹੋ ਜਾਣੀ, ਰੋਡ ਪਰ ਲੱਦ ਲੈਣੀ ਦੁਕਾਨ ਮੂਹਰੇ ਸੁੱਕੇ ਦੇ ਹੁਣ ਬਾਹਰ ਹੈ।
ਅੱਛਾ ਹਾਂਜੀ ਨਾ ਠੀਕ ਹੈ, ਕੰਮ ਛਿੜ ਗਿਆ, ਕੰਮ ਛਿੜ ਗਿਆ ਵਿਹਲਿਆਂ ਨੂੰ।
ਹਾਂ, ਵਿਹਲਿਆਂ ਨੂੰ ਕੰਮ ਛਿੜ ਗਿਆ।
ਨਹੀਂ ਪ੍ਰਧਾਨ ਦੱਸਿਆ ਤਾਂ ਪਿਆ ਤਾਂ ਐਵੇਂ ਹੀ।
ਮੈਂ ਤਾਂ ਹੀ ਪਰੇ ਤੇ ਵਢਾਇਆ।
ਹੂੰ
ਹੁਣ ਆਪਾਂ ਨੇ ਪਰੇ ਖੜਾ ਕੇ ਲੱਦਣੀ ਆ।
ਨਾ ਠੀਕ ਹੈ, ਐਨ ਵਧੀਆ ਬਾਈ।
ਹੋਰ amana ਠੀਕ ਆ? ਤੂੰ amana ਠੀਕ ਆ?
ਦੂਆ ਠੀਕ ਆ, ਕੁੱਤੇ ਨੇ ਵੱਡੇ।
ਉਹਨੂੰ ਕਿੱਕਣਾ ਵੱਢ ਲਿਆ ਯਾਰ।
ਪ੍ਰਧਾਨ ਕਹਿੰਦਾ ਉਹਨੂੰ ਕਿੱਕਣਾ ਵੱਢ ਲਿਆ ਯਾਰ। ਰੋਟੀ ਪੱਥਰ ਰੌਲਾ ਹੀ ਤਾਂ। ਪ੍ਰਧਾਨ ਕਿਆ ਕਹਿੰਦਾ? ਪ੍ਰਧਾਨ ਕਿਆ ਕਹਿੰਦਾ?
ਨਾ ਨਾ, ਚਿੱਟਾ ਆ ਗਿਆ, ਚਿੱਟਾ ਤਾਂ ਕੋਈ ਗੱਲ ਨਹੀਂ, ਪ੍ਰਧਾਨ ਦੇ
ਚਿੱਤਾ ਆ ਗਿਆ ਪ੍ਰਧਾਨ ਕਹਿੰਦਾ,
ਚਿੱਟਾ ਵਿੱਚੇ ਬੈਠਾ ਹੋਣਾ ਗੱਤੇ, ਲੁੱਕ ਕੇ ਬੈਠਾ ਹੋਣਾ, ਲੁੱਕ ਕੇ।
ਚਿੱਤਾ ਵਿੱਚ ਹੀ ਬੈਠਾ ਹੋਣਾ ਗੱਲੇ ਦੇ। ਰੋਟੀ ਕੀ ਹਾਲ ਹੈ?
ਬਹੁਤ ਵਧੀਆ।
ਰੋਟੀ ਮੀਂਹ ਬਾਰੇ ਦੱਸ ਵੀ ਪਿਆ ਕਿ ਨਹੀਂ ਅੱਜ?
ਮੀਂਹ ਬਾਈ ਬਹੁਤ ਪੈ ਲਿਆ ਅੱਜ ਯਾਰ, ਬਹੁਤ ਜ਼ਿਆਦਾ।
ਹਾਂ, ਪਾਣੀ ਕਿੰਨਾ ਕਾ ਤੁਹਾਡੇ ਘਰ ਕਰਨੀ
ਪਾਣੀ ਦਾ ਖੜ ਗਿਆ, ਅੱਧਾ ਕੁ ਪਾਣੀ ਖੜ ਗਿਆ।
ਬਚਾਓ ਰਿਹਾ ਨੱਤ ਤਾਂ ਨਹੀਂ ਅੱਜ ਮੀਂਹ 'ਚ।
ਬਚਾਓ। ਨਹਾਤਾ ਨੀ ਬਾਈ, ਅੰਦਰੇ ਬੈਠਾ ਰਿਹਾ ਰਜਾਈ ਚ ਅੱਜ।
ਹਾਂ, ਹੁਣ ਛੁੱਟੀਆਂ ਕਿੰਨੇ ਦਿਨ ਹੋਣਗੀਆਂ?
ਛੁੱਟੀਆਂ ਹੁਣ ਇਹਦਾ ਮੀਂਹ ਦੀ ਮੀਂਹ।
ਜਿੰਨਾ ਦਿਨ ਮੀਂਹ ਪਏਗਾ ਛੁੱਟੀ ਹੀ ਛੁੱਟੀਆਂ ਕੇ, ਕਿਉਂਕਿ ਬਾਈ ਖੇਤ ਹੋ ਗਏ ਗਿੱਲੇ, ਹੁਣ ਬੂਟੇ ਬਾਟੇ ਪੱਟ ਨਹੀਂ ਹੋਣੇ, ਛੁੱਟੀਆਂ ਹੋ ਗਈਆਂ।
ਹਾਂ,
ਚੱਲੀਏ ਹੁਣ,
ਫੇਰ ਚੱਲੀਏ।
ਚੱਕ ਫੇ ਪੈਸ਼ਨ ਬਾਈ।
ਠੀਕ ਚਲਾ।
ਬਾਪੂ ਵਾਲੀ ਗੱਡੀ ਇਹ
ਆਹੋ।
ਪਰ ਇਹ ਲੋਹਾ ਤਕੜਾ ਹੈ, ਪੁਰਾਣਾ ਲੋਹਾ ਹੈ।
ਬਸ ਤਿਲਕਦੇ ਆ।
ਰੋਡੀ ਕਿਹਾ ਹੈ ਕਿ ਇਸ ਤਾਂ ਬੜੇ ਬੜੇ ਮੋਛੇ ਚੱਕਦੀ, ਇਹ ਕਿਆ ਚੀਜ਼ ਹੈ? ਇਹਦਾ ਬੂਟਿਆਂ ਦੇ ਬੜੇ ਪੀਸ ਚੱਕ ਲੈਂਦੇ ਆ ਮੋਟਰਸਾਈਕਲ ਕਿਆ ਇਹ।
ਇਹਨੂੰ ਵੀ ਐਂ ਚੱਕ ਲੂ ਇੱਕ।
ਚਾਬੀ ਲੈ, ਪਹਿਲੀ ਕਿੱਕ ਤੇ ਸਟਾਰਟ ਮੇਰਾ ਜਾਮਾ, ਚਾਬੀ ਲਾਈ ਨਹੀਂ ਹੈਗੀ। ਚੱਲ ਹਾਂ ਰੋਡੀ, ਕਿੱਕ ਕਿੰਨੀ ਤੇ ਸਟਾਰਟ ਹੈ? ਰੋਡੀ ਹੁਣ ਦੱਸੂਗਾ ਬਾਈ ਬਾਪੂ ਵਾਲੇ ਮੋਟਰਸਾਈਕਲ ਦਾ ਇੰਜਨ ਚੈੱਕ ਕਰਕੇ ਵੀ ਜਾਨ ਹੈਗੀ ਹੈ।
ਹਾਂ, ਯਾਰ ਹੈਗੀ ਆ।
ਹਾਂ ਜਾਨ ਹੈਗੀ ਕਹਿੰਦਾ। ਪਾਣੀ ਬਾਈ ਦੇ
ਪੁਰਾਣੇ ਮੋਟਰਸਾਈਕਲ, ਪੁਰਾਣੇ ਮੋਟਰਸਾਈਕਲ ਝੋਟੇ ਆ।
ਝੋਟੇ ਆ, ਪਾਣੀ ਦੇ ਲੋ, ਸਾਈਡਾਂ 'ਤੇ ਖੜ ਜਾਣਾ ਬਾਈ ਸੜਕਾਂ ਦੇ ਆਲੇ ਦੁਆਲੇ ਮੀਂਹ ਪੈਣ ਦੇ ਬਾਅਦ ਮਾ
ਪਏ ਵੇ ਆ ਬਹੁਤ ਯਾਰ।
ਹਟ ਜਾਂਦਾ ਆ ਜਾਂਦਾ, ਹਟ ਜਾਂਦਾ ਆ ਜਾਂਦਾ, ਉਹ ਕੰਮ ਹੋਇਆ ਪਿਆ ਅੱਜ ਤਾਂ
ਆ ਤੂੰ ਗਏ
ਕਿ ਨਹੀਂ। ਆਹ ਦੇਖ ਲਓ ਬਾਈ, ਹਟ ਜਾਂਦਾ ਆ ਜਾਂਦਾ, ਹਟ ਜਾਂਦਾ ਆ ਜਾਂਦਾ, ਉਹ ਕੰਮ ਹੋਇਆ ਪਿਆ। ਲੈ, ਜਿੱਧਰ ਨੂੰ ਵੀ ਦੇਖੋ ਪਾਣੀ ਉਹ ਪਾਣੀ।
ਓ ਰਾਜੂ, ਓ ਰਾਜੂ, ਮੀਂਹ ਪਵਾਈ ਜਾਂਦਾ ਤੂੰ।
ਉਹ ਡੁੱਬਣਾ ਤੁਸੀਂ। ਆ ਗੋਲ ਗੱਪੇ ਵਾਲੇ ਨੇ ਵੀ ਪਵਾਤਾ ਜੀ।